Agniveer ਯੋਜਨਾ ਦਾ ਨਾਂ ਬਦਲਣ ਦੇ ਨਾਲ-ਨਾਲ ਕੇਂਦਰ ਦੀ ਮੋਦੀ ਸਰਕਾਰ ਨੇ ਆਪਣੀ ਸਮਾਂ ਸੀਮਾ ਵੀ ਵਧਾ ਦਿੱਤੀ ਹੈ। ਸੂਤਰਾਂ ਮੁਤਾਬਕ ਹੁਣ ਅਗਨੀਵੀਰ ਯੋਜਨਾ ਦਾ ਨਾਂ ਬਦਲ ਕੇ ਸੈਨਿਕ ਸਨਮਾਨ ਯੋਜਨਾ ਰੱਖਿਆ ਜਾਵੇਗਾ। ਹੁਣ ਅਗਨੀਵੀਰ ਦਾ ਕਾਰਜਕਾਲ ਚਾਰ ਸਾਲ ਤੋਂ ਵੱਧ ਕੇ ਸੱਤ ਸਾਲ ਹੋ ਜਾਵੇਗਾ। ਇਸ ਤੋਂ ਇਲਾਵਾ ਉਸ ਦੀ ਇੱਕ ਮੁਸ਼ਤ ਤਨਖਾਹ ਵਿੱਚ ਵੀ ਵਾਧਾ ਹੋਵੇਗਾ। ਆਓ ਜਾਣਦੇ ਹਾਂ ਅਗਨੀਵੀਰ ਯੋਜਨਾ ਵਿੱਚ ਹੋਰ ਕੀ ਬਦਲਾਅ ਹੋ ਸਕਦੇ ਨੇ। ਫਰਵਰੀ ਦੋ ਹਜ਼ਾਰ ਚੌਵੀ ਤੋਂ ਬਾਅਦ ਅਗਨੀਵੀਰ ਯੋਜਨਾ ਤਹਿਤ ਭਰਤੀ ਹੋਏ ਸੈਨਿਕਾਂ ਨੂੰ ਸੈਨਿਕ ਸਨਮਾਨ ਯੋਜਨਾ ਦਾ ਲਾਭ ਮਿਲੇਗਾ। ਸੂਤਰਾਂ ਦਾ ਕਹਿਣਾ ਹੈ ਕਿ ਕੇਂਦਰੀ ਰੱਖਿਆ ਮੰਤਰੀ ਰਾਜਨਾਥ ਸਿੰਘ ਤੇਈ ਜੂਨ ਨੂੰ ਅਧਿਕਾਰਤ ਤੌਰ ਤੇ ਇਸ ਯੋਜਨਾ ਦਾ ਐਲਾਨ ਕਰਨਗੇ। ਸੈਨਿਕ ਸਨਮਾਨ ਯੋਜਨਾ ਦੇ ਤਹਿਤ ਹੁਣ ਅਗਨੀਵੀਰ ਸੱਤ ਸਾਲ ਫੌਜ ਵਿੱਚ ਸੇਵਾ ਕਰੇਗਾ ਅਤੇ ਬਾਈ ਲੱਖ ਰੁਪਏ ਦੀ ਬਜਾਏ ਇਕਤਾਲੀ ਲੱਖ ਰੁਪਏ ਦਿੱਤੇ ਜਾਣਗੇ। ਹੁਣ ਉਹਨਾਂ ਦੀ ਸਿਖਲਾਈ ਬਾਈ ਹਫ਼ਤਿਆਂ ਦੀ ਬਜਾਏ ਬਿਆਲੀ ਹਫ਼ਤਿਆਂ ਦੀ ਹੋਵੇਗੀ। ਤੀਹ ਦਿਨਾਂ ਦੀ ਛੁੱਟੀ ਵੱਧ ਕੇ ਪੰਤਾਲੀ ਦਿਨ ਹੋ ਜਾਵੇਗੀ। ਅਗਨੀਵੀਰਾਂ ਨੂੰ ਸੱਤ ਸਾਲ ਦੀ ਸੇਵਾ ਤੋਂ ਬਾਅਦ ਕੇਂਦਰੀ ਭਰਤੀ ਵਿੱਚ ਪੰਦਰਾਂ ਪ੍ਰਤੀਸ਼ਤ ਦੀ ਛੂਟ ਮਿਲੇਗੀ। ਨਾਲ ਹੀ ਹੁਣ ਪੱਚੀ ਪ੍ਰਤੀਸ਼ਤ ਦੀ ਬਜਾਏ ਸੱਠ ਪ੍ਰਤੀਸ਼ਤ ਸੈਨਿਕ ਪੱਕੇ ਹੋਣਗੇ, ਭਾਵ ਸੱਠ ਫੀਸਦੀ ਫੌਜੀਆਂ ਨੂੰ ਫੌਜ ਵਿੱਚ ਪੱਕੀ ਨੌਕਰੀ ਮਿਲੇਗੀ। ਮੌਤ ਹੋਣ ਤੇ ਪੰਜਾਹ ਲੱਖ ਰੁਪਏ ਦੀ ਬਜਾਏ ਪਚੱਤਰ ਲੱਖ ਰੁਪਏ ਮਿਲਣਗੇ। ਦੱਸ ਦਈਏ ਕਿ ਅਗਨੀਵੀਰ ਯੋਜਨਾ ਦਾ ਸ਼ੁਰੂ ਤੋਂ ਹੀ ਵਿਰੋਧ ਹੋ ਰਿਹਾ ਹੈ। ਲੋਕ ਸਭਾ ਚੋਣਾਂ ਦੌਰਾਨ ਵਿਰੋਧੀ ਧਿਰ ਨੇ ਅਗਨੀਵੀਰ ਯੋਜਨਾ ਨੂੰ ਵੱਡਾ ਮੁੱਦਾ ਬਣਾ ਕੇ ਇਸ ਦਾ ਤਿੱਖਾ ਵਿਰੋਧ ਕੀਤਾ ਸੀ। ਕੇਂਦਰ ਵਿੱਚ ਤੀਜੀ ਵਾਰ ਐਨਡੀਏ ਸਰਕਾਰ ਦੇ ਸੱਤਾ ਵਿੱਚ ਆਉਣ ਤੋਂ ਬਾਅਦ ਅਗਨੀਵੀਰ ਯੋਜਨਾ ਦੀ ਮੁੜ ਸਮੀਖਿਆ ਕੀਤੀ ਜਾ ਰਹੀ ਹੈ। ਨਾਲ ਹੀ ਐਨਡੀਏ ਦੀਆਂ ਸੰਘਟਕ ਪਾਰਟੀਆਂ ਨੇ ਇਸ ਯੋਜਨਾ ਦੀ ਸਮੀਖਿਆ ਕਰਨ ਦੀ ਮੰਗ ਕੀਤੀ ਹੈ।